Punjab 'ਚ ਸ਼ੰਭੂ ਤੋਂ ਲੈ ਕੇ ਸਾਹਨੇਵਾਲ ਤੱਕ ਸੱਤ ਸਟੇਸ਼ਨਾਂ ਦਾ ਉਦਘਾਟਨ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅਹਿਮਦਾਬਾਦ ਤੋਂ ਇਸ ਦਾ ਉਦਘਾਟਨ ਕੀਤਾ ਗਿਆ। ਵੀਡੀਓ ਕਾਨਫਰੰਸਿੰਗ ਜ਼ਰੀਏ ਹਰੀ ਝੰਡੀ ਦਿਖਾਈ ਗਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੇਲਵੇ ਸਟੇਸ਼ਨ ਤੋਂ ਮਾਲ ਗੱਡੀ ਨੂੰ ਹਰੀ ਝੰਡੀ ਵੀਡੀਓ ਕਾਨਫਰੰਸਿੰਗ ਰਾਹੀਂ ਦਿਖਾਈ। ਖਾਸ ਪ੍ਰੋਗਰਾਮ Punjab ਦੇ ਵਿੱਚ, ਜੋ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ ਖੰਨਾ, ਉੱਥੇ ਰੱਖਿਆ ਗਿਆ ਸੀ, ਜਿੱਥੇ Punjab ਗਵਰਨਰ ਬਨਵਾਰੀ ਲਾਲ ਪੁਰੋਹਿਤ ਪਹੁੰਚੇ ਸਨ। ਉਹਨਾਂ ਨੇ ਇਸ ਦਿਨ ਨੂੰ ਇਤਿਹਾਸਿਕ ਦੱਸਿਆ। ਉਹਨਾਂ ਕਿਹਾ ਹੈ ਕਿ ਰੇਲਵੇ ਦੇ ਵਿਕਾਸ ਦੇ ਵਿੱਚ ਅੱਜ ਦਾ ਦਿਨ ਬੇਹੱਦ ਮਹੱਤਵਪੂਰਨ ਹੈ, ਇਤਿਹਾਸਿਕ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਨੂੰ ਸਮਰਪਿਤ ਫਰੇਟ ਕੋਰੀਡੋਰ ਕਾਰਪੋਰੇਸ਼ਨ D F C C ਦੇ ਪੂਰਬੀ ਤੇ ਪੱਛਮੀ ਕੋਰੀਡੋਰ ਨੂੰ ਸਮਰਪਿਤ ਕਰ ਦਿੱਤਾ ਹੈ। Punjab ਦੇ ਵਿੱਚ ਸ਼ੰਭੂ ਤੋਂ ਸਾਹਨੇਵਾਲ ਤੱਕ ਸੱਤ ਥਾਵਾਂ ਤੇ ਨਵੇਂ ਸਟੇਸ਼ਨਾਂ ਦਾ ਉਦਘਾਟਨ ਹੋਇਆ। ਪ੍ਰਧਾਨ ਮੰਤਰੀ ਮੋਦੀ ਨੇ ਅਹਿਮਦਾਬਾਦ ਤੋਂ ਵੀਡੀਓ ਕਾਨਫਰੰਸਿੰਗ ਰਾਹੀਂ ਉਦਘਾਟਨ ਕੀਤਾ। ਸਮਾਗਮ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਸ਼ਹਿਰ ਖੰਨਾ ਦੇ ਵਿੱਚ ਰੱਖਿਆ ਗਿਆ ਸੀ। Punjab ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਪਹੁੰਚੇ। ਮਾਲ ਗੱਡੀ ਨੂੰ ਪ੍ਰਧਾਨ ਮੰਤਰੀ ਮੋਦੀ ਨੇ ਵੀਡੀਓ ਕਾਨਫਰੰਸਿੰਗ ਰਾਹੀਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਕਿਹਾ ਕਿ ਅੱਜ ਭਾਰਤ ਦੇ ਵਿੱਚ ਰੇਲਵੇ ਦੇ ਵਿਕਾਸ 'ਚ ਇਤਿਹਾਸਿਕ ਦਿਨ ਦਰਜ ਹੋਏ। ਰੇਲਵੇ ਤਰੱਕੀ ਦਾ ਇੱਕ ਮਹੱਤਵਪੂਰਨ ਸਾਧਨ ਹੈ। ਲੁਧਿਆਣਾ ਦੇ ਲਈ ਨਵਾਂ ਖੰਨਾ ਇੱਕ ਵਧੀਆ ਸਥਾਨ ਰਹੇਗਾ। ਬਨਵਾਰੀ ਲਾਲ ਪੁਰੋਹਿਤ ਨੇ ਦਾਅਵਾ ਕੀਤਾ ਕਿ ਇਸ ਦੇ ਨਾਲ ਛੋਟੇ ਤੇ ਵੱਡੇ ਉਦਯੋਗਾਂ ਨੂੰ ਫਾਇਦਾ ਹੋਵੇਗਾ।
बहुत बड़ी उपलब्धि है हमारे Punjab के लिए, खासकर उद्योग जगत के लिए। ये कॉरिडोर से आपने सुना होगा अभी कि डेडिकेटेड गुड्स रेल लाइन पूरी की पूरी होगी, गुड्स का मूवमेंट फास्ट होगा, इंडस्ट्रियलाइजेशन फास्ट होगा और उसका मतलब पूरी विकास की गंगा बहेगी यहाँ पर, ये निश्चित ही है। ये बहुत बड़ा आज का दिन महत्वपूर्ण दिन है Punjab के लिए, खाली Punjab का नहीं, इस डेडिकेटेड कॉरिडोर से पूरा पूरा पांचों सातों जो इधर की स्टेट्स हैं उन सबका फायदा होगा। कश्मीर का, हिमाचल का बहुत बड़ा लाभ होगा, प्रगति होगी, प्रोडक्शन बढ़ेगा, ये निश्चय है। प्रधानमंत्री जी को Punjab की जनता की तरफ से बहुत बहुत धन्यवाद, उनका अभिनंदन।
ਜਿੱਥੇ ਤੱਕ ਇਹ Punjab ਦੀ ਡਿਵੈਲਪਮੈਂਟ ਲਈ ਬਹੁਤ ਬੜਾ ਇੱਕ ਕਦਮ ਹੈ, ਉੱਥੇ ਸਾਰੇ ਦੇਸ਼ ਲਈ ਇਹ ਫਰੇਟ ਕੋਰੀਡੋਰ ਲਈ, ਇਨਫਰਾਸਟ੍ਰਕਚਰ ਲਈ ਬਹੁਤ ਬੜਾ ਕਦਮ ਹੈ। ਮੈਂ ਧੰਨਵਾਦ ਦੇਣਾ ਪੀਐਮ ਮੋਦੀ ਸਾਹਿਬ ਨੂੰ ਕਿ ਉਹਨਾਂ ਨੇ ਪੱਚੀ ਸੌ ਕਿਲੋਮੀਟਰ ਦੇ ਵਿੱਚ ਜਿਹੜਾ ਚਾਵਾ ਪਾਇਲ ਟੂ ਸਹਾਰਨਪੁਰ ਇਹ ਜਿਹੜਾ ਕੋਰੀਡੋਰ ਦਾ ਉਦਘਾਟਨ ਅੱਜ ਕੀਤਾ ਹੈ, ਇਹਦਾ ਸਾਡੇ ਸ਼ਹਿਰ ਨੂੰ, ਸਾਡੇ Punjab ਨੂੰ ਬਹੁਤ ਬੜਾ ਲਾਹਾ ਮਿਲਣ ਵਾਲਾ ਹੈ। ਇਹਦੇ ਨਾਲ ਜਿਹੜੀ ਮਾਲ ਗੱਡੀ ਆ ਉਹ ਸੌ ਕਿਲੋਮੀਟਰ ਦੇ ਸਪੀਡ ਨਾਲ ਤੁਰੇਗੀ ਔਰ ਜਿਹੜਾ ਕਿਸਾਨਾਂ ਨੂੰ, ਇੱਕ ਕਿਸਾਨ ਰੇਲ ਵੀ ਇਹਦੇ ਉੱਪਰ ਤੁਰਨੀ ਹੈ, ਉਹਨਾਂ ਨੂੰ, ਉਦਯੋਗਪਤੀਆਂ ਨੂੰ ਇਹਦਾ ਬਹੁਤ ਬੜਾ ਫਾਇਦਾ ਮਿਲਣਾ ਹੈ। ਮੈਂ ਪੀਐਮ ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ।
ਜਿਸ ਤਰ੍ਹਾਂ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਦੇ ਵਿੱਚ ਹੈ, ਇੱਥੇ ਕੀ ਲਾਭ ਮਿਲੂਗਾ? ਜਿਸ ਤਰ੍ਹਾਂ ਸਪੈਸ਼ਲ ਲੱਗਦੀ ਹੈ ਜਾਂ ਕੋਈ ਹੋਰ ਖਾਦਾਂ ਵਗੈਰਾ ਆਉਂਦੀਆਂ ਨੇ, ਉਹਨਾਂ ਦਾ ਕੀ ਫਾਇਦਾ ਹੋਊਗਾ?
ਤੁਸੀਂ ਇਕੱਲੇ ਖਾਦਾਂ ਤੇ ਇਹਦੇ ਤੱਕ ਨਾ ਮਹਿਦੂਦ ਰਹੋ ਜੀ। ਇਹਦੇ ਵਿੱਚ ਤੁਸੀਂ ਇਹ ਦੇਖੋ ਕਿ ਜਿਹੜਾ ਸੌ ਕਿਲੋਮੀਟਰ ਰੇਲ ਗੱਡੀ ਸਪੀਡ ਨਾਲ ਤੁਰੂਗੀ, ਜਿਹੜਾ ਇਨਫਰਾਸਟ੍ਰਕਚਰ ਹੈ ਉਹਨੂੰ ਇੰਨਾ ਬੜਾ ਇਹਦਾ ਲਾਹਾ ਮਿਲਣ ਜਾ ਰਿਹਾ ਹੈ। ਲੋਕਾਂ ਨੇ ਟਰਾਂਸਪੋਰਟੇਸ਼ਨ ਤੋਂ ਜ਼ਿਆਦਾ ਰੇਲਵੇ ਦੇ ਉੱਪਰ ਕਨਵਰਟ ਹੋ ਜਾਣਾ। ਲੋਕਾਂ ਦੇ ਫਰੇਟ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਘਟਣਗੇ, ਲੋਕਾਂ ਦਾ ਮਾਲ ਬਹੁਤ ਛੇਤੀ ਪਹੁੰਚੂਗਾ। ਤੁਸੀਂ ਦੇਖਿਓ ਇੰਡਸਟਰੀ ਜਿਹੜੀ ਡਰਾਈ ਪੋਰਟ ਤੋਂ ਦੂਰ ਹੈ, ਜਿਹੜੀ ਡਰਾਈ ਪੋਰਟ ਤੇ ਹੈ ਤੇ ਪੋਰਟ ਤੋਂ ਦੂਰ ਹੈ, ਉਹਨੂੰ ਬਹੁਤ ਬੜਾ ਫਾਇਦਾ ਮਿਲਣ ਵਾਲਾ ਹੈ। ਜਿਹੜੇ ਲੋਕ ਸਾਡੇ ਬਹੁਤ ਦੁਖੀ ਸੀਗੇ ਉਦਯੋਗਪਤੀ, ਉਹਨਾਂ ਨੂੰ ਬਹੁਤ ਲਾਭ ਮਿਲਣ ਵਾਲਾ।
ਯਾਤਰੀ ਟ੍ਰੇਨ ਦੀ ਗੱਲ ਕਰੀਏ, ਆਮ ਲੋਕਾਂ ਦੇ ਵਿੱਚ ਪਹਿਲਾਂ ਹੁੰਦਾ ਸੀ ਕਿ ਯਾਤਰੀ ਟ੍ਰੇਨ ਨੂੰ ਰੋਕਣਾ ਪੈਂਦਾ ਸੀ ਵੀ ਮਾਲ ਗੱਡੀਆਂ ਦੀ ਕ੍ਰੋਸਿੰਗ ਆ, ਲੋਕ ਵੀ ਪਰੇਸ਼ਾਨ ਹੁੰਦੇ ਸੀ, ਉਹ ਸਮੱਸਿਆ ਤੋਂ ਕਿੰਨੀ ਕੁ ਨਿਜਾਤ ਮਿਲੂਗੀ?
ਜਿਹੜਾ ਡੈਡੀਕੇਟਿਡ ਫਰੇਟ ਕੋਰੀਡੋਰ ਹੈ, ਇਹਦਾ ਮਤਲਬ ਇਹੀ ਹੈ ਜੀ ਕਿ ਇਹ ਕੋਰੀਡੋਰ ਬਿਲਕੁਲ ਅੱਡ ਹੈ ਯਾਤਰੀ ਟ੍ਰੇਨਾਂ ਤੋਂ। ਜਿਹੜੀ ਯਾਤਰੀ ਟ੍ਰੇਨ ਹੈ ਤੇ ਇਹਦਾ ਕੋਰੀਡੋਰ ਹੁਣ ਅੱਡ ਅੱਡ ਹੈ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਹੁਣ ਫਾਇਦਾ ਮਿਲੇਗਾ।